ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਵਿਸ਼ਾ ਹੈਗਾ ਜੀ ਆਪਣਾ ਸੜਕਾਂ ਤੇ ਐਕਸੀਡੈਂਟ ਦਾ। ਜਿਹੜੀ ਇਸ ਵੇਲੇ ਸਭ ਤੋਂ ਵੱਡੀ ਖਬਰ ਚੱਲ ਰਹੀ ਹੈ ਜੀ, ਬਹੁਤ ਸੋਹਣਾ ਸਰਦਾਰ ਮੁੰਡਾ ਸਿੰਗਰ, ਬਹੁਤ ਪਰਸਨੈਲਿਟੀ ਤੇ ਬੜਾ ਵਧੀਆ ਗਾਇਕ ਰਾਜਵੀਰ ਜਵੰਦਾ ਜਿਹਦਾ ਐਕਸੀਡੈਂਟ ਹੋਇਆ। ਬਹੁਤ ਸਾਫ਼ ਸੁਥਰੇ ਗਾਣੇ ਬੋਲਦਾ ਤੇ ਗਾਣੇ ਦੇ ਨਾਲ ਨਾਲ ਉਹ ਗੱਲਬਾਤ ਤੋਂ ਉਹਦੀ ਸਟੋਰੀ ਵੀ ਪੜ੍ਹੀ ਸੀ, ਬੜਾ ਚੰਗਾ ਮੁੰਡਾ ਲੱਗਾ, ਵਧੀਆ, ਬਹੁਤ ਘੈਂਟ ਸਰਦਾਰ ਆ। ਉਹਦੀ ਐਕਸੀਡੈਂਟ ਦੀ ਖਬਰ ਸਾਰੀ ਤੁਹਾਨੂੰ ਪਤਾ ਹੀ ਹੈ ਚੱਲਣ ਡਈ ਹੈ ਇਸ ਵੇਲੇ, ਬਹੁਤ ਸਭ ਅਰਦਾਸਾਂ ਕਰਨ ਡਏ ਆ। ਤੇ ਉਹ ਹੋਸਪਿਟਲ 'ਚ ਆ, ਕਾਫੀ ਵੱਡਾ ਐਕਸੀਡੈਂਟ ਹੋ ਗਿਆ। ਚਲੋ ਆਪਾਂ ਵੀ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਉਹਦੀ ਤੰਦਰੁਸਤੀ ਨੂੰ ਜਲਦੀ ਠੀਕ ਕਰੇ। ਪਰ ਇੱਥੇ ਇੱਕ ਗੱਲ ਅੱਗੇ ਵੀ ਕਈ ਵਾਰੀ ਹੋਈ ਆ ਵੀ ਸੜਕਾਂ ਤੇ ਐਕਸੀਡੈਂਟ, ਇੱਕ ਤੇ ਸਭ ਤੋਂ ਵੱਡਾ ਕਾਰਨ ਆ ਜਿਹੜਾ ਗਊ ਮਾਤਾ ਵਾਲੇ, ਗਾਂ ਤੇ ਮਾਤਾ ਚਲੋ ਫਿਰਦੀਆਂ ਹੀ ਅਵਾਰਾ, ਤੇ ਹੁਣ ਤੇ ਫਿਰ ਲਾਪੇ ਬਲਦ ਪਿਓ ਵੀ ਤੇ ਫਿਰਨ ਡਏ ਆ। ਤੇ ਮਸਲਾ ਇਹ ਆ ਵੀ ਗੱਲ ਮਾੜੀ ਆ ਵੀ ਅਵਾਰਾ ਜਾਨਵਰ ਸੜਕਾਂ ਤੇ ਛੱਡਣੇ। ਸਭ ਤੋਂ ਵੱਡੀ ਇਹ ਹੁਣ ਤੁਸੀਂ ਵੇਖ ਲਓ ਆਪਾਂ ਕਿਹਨੂੰ ਕੋਸੀਏ ਤੇ ਕਿਹਨੂੰ ਨਾ ਕੋਸੀਏ, ਇਹ ਗੱਲਾਂ ਨੂੰ ਛੱਡੀਏ ਆਪਾਂ। ਤੇ ਇੱਕ ਚਲੋ ਇਹ ਵੀ ਹੋ ਗਿਆ, ਤੇ ਦੂਜੀ ਗੱਲ ਇਹ ਆ ਵੀ ਐਕਸੀਡੈਂਟ ਇੱਕ ਨਾ ਮੈਨੂੰ ਅੱਗੇ ਵੀ ਕਈ ਵਾਰੀ ਇਹ ਗੱਲ ਬੋਲੀ ਯਾਰ ਵੀ ਮੋਟਰਸਾਈਕਲਾਂ ਵਾਲਾ ਇੰਨਾ ਦੌਰ ਨਹੀਂ ਹੈਗਾ, ਸਕੂਟਰ ਮੋਟਰਸਾਈਕਲਾਂ ਵਾਲਿਆਂ ਨੂੰ। ਆਹ ਗੱਡੀਆਂ ਦਾ ਰੋਜ਼ਾਨਾ ਹੀ ਤੁਹਾਨੂੰ ਦੱਸਦਾ ਰਹਿੰਦਾ, ਵੱਡੀਆਂ ਗੱਡੀਆਂ ਵਾਲੇ ਤਾਂ ਸਮਝਦੇ ਹੀ ਕੋਈ ਨਹੀਂ ਸਕੂਟਰਾਂ ਮੋਟਰਸਾਈਕਲਾਂ ਵਾਲਿਆਂ ਨੂੰ। ਇਹ ਤਾਂ ਚਲੋ ਅਵਾਰਾ ਡੰਗਰ 'ਚ ਵੱਜ ਗਏ, ਪਰ ਜਿਹੜਾ ਸਭ ਕੁਝ ਹੋਏ ਵਾਲਾ ਬੰਦਾ ਵਾ, ਜਦੋਂ ਮੋਟਰਸਾਈਕਲਾਂ 'ਤੇ ਇਸ ਤਰ੍ਹਾਂ ਫਿਰਦੇ ਆ ਨਾ ਸੜਕਾਂ 'ਤੇ, ਸਹੀ ਪੁੱਛਦੇ ਮੈਨੂੰ ਬੜਾ ਅਜੀਬ ਲੱਗਦਾ ਵੀ ਠੀਕ ਹੈ ਯਾਰ, ਜਾਂ ਤਾਂ ਹੋਵੇ ਵੀ ਠੀਕ ਹੈ ਬੰਦਾ ਕੋਲ ਹੈ ਹੀ ਸਕੂਟਰ ਵਾ, ਮੋਟਰਸਾਈਕਲ ਹੀ ਆ, ਤੇ ਚਲੋ ਉੱਤੇ ਆਪਣਾ ਗੁਜ਼ਾਰਾ ਗੁਜ਼ਾਰਾ ਕਰਨ ਡਏ। ਜਿਹਦੇ ਕੋਲ ਸਭ ਕੁਛ ਹੋਣ ਦੇ ਬਾਵਜੂਦ ਵੀ ਉਹ ਆਂਦਾ ਵੀ ਨਹੀਂ ਮੈਂ ਮੋਟਰਸਾਈਕਲਾਂ 'ਤੇ ਹੀ ਅਸੀਂ ਜਾਣਾ ਵਾ, ਤੇ ਮੋਟਰਸਾਈਕਲਾਂ 'ਤੇ ਆ ਰੋਜ਼ਾਨਾ ਮੈਂ ਤੇ ਸੜਕਾਂ ਤੋਂ ਕਈ ਆ ਪਿੱਛੇ ਤੁਹਾਨੂੰ ਵਿਖਾਇਆ ਵੀ ਇੱਕ ਮੁੰਡਾ ਚੁੱਕ ਕੇ ਹੋਸਪਿਟਲ ਵੀ ਲੈ ਕੇ ਆਇਆ, ਮਰ ਗਿਆ ਸੀ। ਆਮ ਹੀ ਮਰਦੇ ਵੇਖਦੇ ਆ, ਲੱਤਾਂ ਟੁੱਟਦੀਆਂ ਵੇਖਦੇ, ਪਿਆ ਹੀ ਹੁੰਦਾ ਕੋਈ ਨਾ ਕੋਈ ਮੋਟਰਸਾਈਕਲ ਵਾਲਾ। ਪਰ ਫਿਰ ਵੀ ਹੁਣ ਐਕਸੀਡੈਂਟ ਹੋਣਾ, ਮਰਨਾ ਮਰਾਉਣਾ, ਮੁੜ ਕੇ ਇੱਕ ਨਾ ਤੁਹਾਡੇ ਮੈਨੂੰ ਉਹ ਦੂਜਾ ਮੈਨੂੰ ਪਤਾ ਤੁਸੀਂ ਕੀ ਇਸ ਵੇਲੇ ਸੋਚਣ ਲੱਗ ਪੈਂਦੇ ਜੇ, ਮੈਂ ਤੁਹਾਡੇ ਦਿਮਾਗ ਨੂੰ ਚੰਗੀ ਤਰ੍ਹਾਂ ਸਮਝਦਾ, ਕਿਉਂਕਿ ਮੇਰਾ ਦਿਮਾਗ ਦਾ ਲੈਵਲ ਤੁਹਾਡੇ ਨਾਲ ਕਈ ਵਾਰ ਸੂਤਰ ਜਿਹਾ ਨਹੀਂ ਆਉਂਦਾ, ਕੋਈ ਜ਼ਿਆਦਾ ਸਿਆਣੇ ਜੇ ਨਾ। ਹੁਣ ਕਹਿਣ ਵਾਲੇ ਨੇ ਪਤਾ ਕੀ ਕਹਿ ਦੇਣਾ, ਵੇਖੋ ਜੀ, ਇਹ ਕਰਮਾਂ 'ਚ ਲਿਖੀ ਸੱਟ, ਇਹ ਹੋ ਕੇ ਰਹਿਣਾ ਸੀ ਐਕਸੀਡੈਂਟ। ਉਹ ਮੈਂ ਮੰਨਦਾ ਇਹ ਗੱਲਾਂ ਨੂੰ, ਮੈਂ ਵੀ ਮੰਨ ਲੈਂਦਾ ਥੋੜ੍ਹਾ ਬਲਾ। ਉਹ ਤਾਂ ਤੇ ਮੈਂ ਇੱਥੇ ਆਪਣੇ ਘਰੋਂ ਖੁੱਡੇ ਤੋਂ ਡਿੱਗਾ ਹਾਂ ਮਾੜਾ ਜਿਹਾ, ਪੰਜ ਫੁੱਟ ਤੋਂ ਡਿੱਗ ਕੇ ਮੈਂ ਬਾਂਹ ਤੁੜਾ ਲਈ ਸੀ। ਇੱਥੇ ਲਗਜ਼ਰੀ ਗੱਡੀਆਂ, ਕਰੋੜਾਂ ਦੀਆਂ ਗੱਡੀਆਂ 'ਚ ਵੀ ਬੰਦੇ ਮਰ ਗਏ ਆ। ਪਰ ਇਹਨਾਂ ਤੁਹਾਡੀ ਗੱਲਾਂ ਦਾ ਸਾਰਿਆਂ ਦਾ ਜਵਾਬ ਦੇਣਾ ਇਹ ਬਣਦਾ ਮੇਰਾ, ਕਿਉਂਕਿ ਜਿਹੜੀ ਤੁਸੀਂ ਚੀਜ਼ ਸੋਚਣ ਡਏ ਜੇ ਵੀ ਇਹ ਤਾਂ ਕਿਤੇ ਹੀ ਹੋ ਸਕਦਾ ਐਕਸੀਡੈਂਟ, ਇਹ ਕਿਹੜੀ ਗੱਲ ਹੈ। ਨਹੀਂ ਵੀਰ, ਇਹਦਾ ਗੱਲ ਦਾ ਇੱਕ ਜਵਾਬ ਹੈਗਾ। ਮੈਂ ਇਹਦੇ ਖਿਲਾਫ ਚੱਲਦਾ ਬੜੇ ਚਿਰ ਤੋਂ ਮੋਟਰਸਾਈਕਲ ਵਾਲਿਆਂ ਦੇ। ਇਹਦਾ ਜਵਾਬ ਇੱਥੇ ਇਹ ਬਣਦਾ ਵਾ ਵੀ ਆਪਾਂ ਹੁਣ ਰਸਤੇ ਤੇ ਜਾ ਰਹੇ ਹਾਂ, ਠੀਕ ਹੈ ਜੀ, ਅੱਗੇ ਖੂਹੀ ਆ ਕਿ ਖੂਹ ਆ ਕਿ ਟੋਆ ਵਾ। ਹੁਣ ਆਪਾਂ ਪਤਾ ਵੀ ਆਪਾਂ ਇਹਨੂੰ ਟੱਪ ਜਾਣਾ ਛਾਲ ਮਾਰ ਕੇ, ਠੀਕ ਹੈ ਜੀ, ਟੱਪ ਗਏ ਛਾਲ ਮਾਰ ਕੇ, ਤੇ ਰੱਬ ਨਾ ਕਰੇ, ਮਤਲਬ ਉਹੀ ਗੱਲ ਫੇਰ ਆ ਗਈ ਨਾ ਵੀ ਜੇ ਮਾੜਾ ਪੈਰ ਫਿਸਲ ਗਿਆ ਥੋੜ੍ਹਾ ਬੜਾ, ਕੋਈ ਦੋ ਚਾਰ ਇੰਚ ਇੱਧਰ ਉੱਧਰ ਹੋ ਗਿਆ ਤੇ ਫਿਰ ਡੱਗਾ ਡਿੱਗਾਂਗੇ ਨਾ ਖੂਹੀ ਖੂਹ 'ਚ, ਜੋ ਵੀ ਹੋਊਗਾ। ਤੇ ਜੇ ਇਹਦੇ ਨਾਲੋਂ ਚੰਗਾ ਇਹ ਆ ਵੀ ਆਪਾਂ ਥੋੜ੍ਹਾ ਜਿਹਾ ਉਹਦੇ ਲਾਗੋਂ ਦੀ ਕਿਨਾਰੀ ਕਨੂਰੀ ਥਾਣੀ ਲੰਘ ਜਾਈਏ। ਮਸਲਾ ਇੱਥੇ ਇਹ ਆ ਵੀ ਜਿਹੜਾ ਮੋਟਰਸਾਈਕਲ ਦਾ ਸਫ਼ਰ ਆ ਨਾ, ਇਹ ਜਦੋਂ ਬੰਦਾ ਡਿੱਗਾ ਨਾ, ਸੱਟ ਲੱਗਣੀ ਲੱਗਣੀ, ਗੱਡੀ ਵੱਜ ਗਈ, ਸਲੋ ਸਪੀਡ ਤੇ ਵੱਜ ਗਈ, ਮਤਲਬ ਕੁੱਲ ਮਿਲਾ ਕੇ ਵੀ ਜਿਹੜਾ ਮੋਟਰਸਾਈਕਲ ਦਾ ਐਕਸੀਡੈਂਟ ਆ ਇਹ ਤੇ ਸੌ ਪਰਸੈਂਟ ਪੱਕਾ ਯਕੀਨ ਆ ਵੀ ਸੱਟਾਂ ਲੱਗਣੀਆਂ, ਮਰਨੇ ਆ, ਸਭ ਕੁਝ ਹੋਣਾ। ਗੱਡੀ ਦੇ ਚਾਂਸ ਘੱਟ ਜਾਂਦੇ ਆ, ਇਹ ਗੱਲ ਨਾਲ ਤੇ ਸਹਿਮਤ ਹੋ ਜਾਓਗੇ ਨਾ। ਹੁਣ ਇੱਥੇ ਫਿਰ ਮੈਂ ਘੁਮਾ ਕੇ ਗੱਲ ਆਪਣੇ ਤੇ ਫਿਰ ਤੁਹਾਨੂੰ ਦੱਸਾਂ ਵੀ ਮੇਰੇ ਤੇ ਫਿਰ ਢੁੱਕ ਜਾਂਦੀ ਕੋਈ ਨਾ ਕੋਈ। ਮੈਂ ਦੋ ਹਜ਼ਾਰ ਦਸ ਦੇ ਵਿੱਚ ਆਪਣੀ ਇਹੀ ਕਾਲੀ ਐਲਟੋ, ਜਿਹੜੀ BAAZ Studio ਦੇ ਨਾਂ ਨਾਲ ਮਸ਼ਹੂਰ ਆ, ਦੋ ਹਜ਼ਾਰ ਦਸ ਦੀ ਮੈਂ ਕਾਲੀ ਐਲਟੋ ਚਲਾਉਣੀ ਜਦੋਂ ਸ਼ੁਰੂ ਕਰਤੀ ਨਾ, ਉਸ ਤੋਂ ਬਾਅਦ ਮੈਂ ਮੋਟਰਸਾਈਕਲ ਨਹੀਂ ਘਰ ਵਾੜਿਆ। ਅੱਜ ਪੂਰੇ ਪੰਦਰਾਂ ਸਾਲ ਹੋ ਗਏ। ਮਤਲਬ ਮੈਂ ਮੋਟਰਸਾਈਕਲ ਨਹੀਂ ਚਲਾਇਆ ਵੀ ਜੇ ਮੈਨੂੰ ਕੋਈ ਕਵੇ ਵੀ ਮੈਂ ਉਹ ਅੰਮ੍ਰਿਤਸਰ ਨੂੰ ਚੱਲ ਜਾਂ ਜਾਂ ਭਿੱਖੀਵਿੰਡ ਨੂੰ ਮੋਟਰਸਾਈਕਲ ਤੇ, ਹਾਂ ਕਿਤੇ ਅੜੇ ਫਸੇ, ਮੰਨ ਲਓ ਕਿਤੇ ਗੱਡੀ ਖਰਾਬ ਹੋ ਗਈ ਜਾਂ ਕੁਛ, ਉਹ ਗੱਲਾਂ ਨਹੀਂ ਇਹ ਨਾ ਮੈਟਰ ਕਰਦੀਆਂ। ਮਤਲਬ ਕਹਿਣ ਦਾ ਭਾਵ ਵੀ ਘਰ ਮੈਂ ਮੋਟਰਸਾਈਕਲ ਨਹੀਂ ਵਾੜਿਆ। ਤੇ ਆ ਹੁਣ ਦੋ ਸਾਲਾਂ ਪਹਿਲਾਂ, ਉਦੋਂ ਮੇਰੇ ਬੇਟੇ ਦੀ ਉਮਰ ਤੇਰਾਂ ਸਾਲ ਸੀ, ਤੇ ਐਵੇਂ ਜਾਣ ਕੇ ਹਾਸੀਆਂ ਖੇਡੀਆਂ ਜੀਆਂ 'ਚ, ਉਹਦੀਆਂ ਜਿੱਦਾਂ ਜੀਆਂ 'ਚ ਮੈਂ ਸਪਲੈਂਡਰ ਮੋਟਰਸਾਈਕਲ ਲੈ ਲਿਆ, ਇਹਨੂੰ ਲੈਤਾ। ਇਹਨੇ ਜਿੱਦ ਬਾਈ ਨੇ ਇੱਥੇ ਨਿਆਣੇ ਭਜਾਈ ਫਿਰਦੇ ਸੀ ਤੇ ਇਹ ਉਹਨਾਂ ਨਾਲ ਵੇਂਹਦਾ ਸੀ, ਤੇ ਫਿਰ ਜਿਵੇਂ ਤਰਸ ਭਾਵਨਾ ਹੀ ਕਰ ਲਈਦੀ, ਪਰ ਗਲਤੀ ਆ, ਗਲਤੀ ਸੀ ਮੇਰੀ। ਤੇ ਉਹ ਹੁਣ ਅਜੇ ਪੰਦਰਾਂ ਸਾਲਾਂ ਦਾ ਹੋਇਆ, ਤੇ ਉਹਨੂੰ ਫਿਰ ਮੈਂ ਇਹ ਵੀ ਹਦਾਇਤ ਕੀਤੀ ਵੀ ਵੱਡੀ ਸੜਕ ਤੇ ਤੇਰਾ ਮੋਟਰਸਾਈਕਲ ਨਹੀਂ ਜਾਣਾ ਚਾਹੀਦਾ, ਜਿੱਦਣ ਚੱਲ ਗਿਆ ਮੈਂ ਉੱਦਣ ਵੇਚ ਦੇਣਾ। ਉਹ ਠੀਕ ਇੱਥੇ ਗਲੀਆਂ ਗੁਲੀਆਂ 'ਚ ਇੱਥੇ ਲਾਗੇ ਬੰਨੇ ਹੂਟੇ ਹਟੇ ਲੈਂਦਾ ਹੈ। ਹੁਣ ਆਪੇ ਹਿਸਾਬ ਲਾ ਲਓ ਵੀ ਢਾਈਆਂ ਸਾਲਾਂ ਦੇ ਵਿੱਚ ਦੋ ਦੋ ਸਾਲ ਇੱਕ ਢਾਈ ਸਾਲ ਹੋ ਗਏ ਤੇ ਸਿਰਫ ਕਿੰਨਾ ਚੱਲਿਆ? ਚਾਰ ਹਜ਼ਾਰ ਕਿਲੋਮੀਟਰ, ਲਾ ਲਓ ਅੰਦਾਜ਼ਾ। ਪਰ ਹੁਣ ਉਹਦੇ ਸੱਜਣ ਮਿੱਤਰ ਇੱਥੇ ਜਿਹੜੇ ਸਪਲੈਂਡਰਾਂ ਤੇ ਘੁੰਮਦੇ ਭੱਜਦੇ ਆ, ਉਹ ਜਾਂਦੇ ਅੱਡਿਆਂ ਉੱਡਿਆਂ ਨੂੰ, ਤੇ ਹੁਣ ਇਹਨੂੰ ਵੀ ਆਦਤ ਪੈਂਦੀ ਜਾਂਦੀ। ਤੇ ਮੈਂ ਇੱਕ ਮਹੀਨੇ ਦਾ ਵੈਸੇ ਤੇ ਕਦੀ ਇਹਦੇ ਕਦੀ ਇਹਦੇ ਮੂੰਹ ਜਿਹਾ ਬਣਾ ਲੈਣਾ ਜਦੋਂ ਮੈਂ ਵੇਚਣ ਦਾ ਨਾਂ ਲੈਣਾ, ਜੇ ਆ ਉਹ ਆ, ਪਰ ਨਹੀਂ, ਹੁਣ ਮੈਂ ਇਹ ਬਿਲਕੁਲ ਫੈਸਲਾ ਫਾਈਨਲ ਕਰ ਲਿਆ। ਮੁੰਡਾ ਰੁੱਸਦਾ ਰੁੱਸੇ, ਜੋ ਮਰਜ਼ੀ ਹੁੰਦਾ ਹੋਵੇ, ਜਿੰਨਾ ਚਿਰ ਇਹ ਅਠਾਰਾਂ ਸਾਲ ਦਾ ਨਹੀਂ ਹੁੰਦਾ ਆਪਣੇ ਆਪ ਤੇ ਮੇਰੀ ਵੱਲੋਂ ਬਾਅਦ ਚ ਮੋਟਰਸਾਈਕਲ ਲਵੇ ਨਾ ਲਵੇ ਉਹ ਬਾਅਦ ਦੀਆਂ ਗੱਲਾਂ। ਪਰ ਮੈਂ ਹੁਣ ਇਹ ਸਪਲੈਂਡਰ ਨਵਾਂ ਹੀ ਭਰ ਘਰ ਖਲੋਤਾ, ਪਰ ਮੈਂ ਵੇਚ ਦੇਣਾ ਹੁਣ, ਕਿਉਂਕਿ ਮੈਂ ਇੱਕ ਤੁਹਾਨੂੰ ਹੋਰ ਦੱਸਦਾ ਵਾਂ ਵੀ ਆ ਸਾਡੇ ਨਾ ਬੜੇ ਹੀ ਫੌਜੀ ਵੀਰ ਆ, ਮੈਂ ਕਈ ਵਾਰੀ ਸਾਡੇ ਆਉਂਦੇ ਆ ਸਾਬੇ ਨਿਸ਼ਾਨ ਹੋਣੀ ਜਾਂ ਹੋਰ ਇੱਕ ਨਾ ਹੋਰ ਬੜਾ ਪੰਗਾ ਜੇ ਵੇਖੋ ਤੁਸੀਂ ਆਪ ਹਿਸਾਬ ਲਾਓ ਵੀ ਇਹ ਕਿਹੜੇ ਬੰਨੇ ਦੀ ਸਿਆਣਪ ਆ। ਬੜੇ ਮੁੰਡਿਆਂ ਨੇ ਘਰਾਂ ਦੇ ਵਿੱਚ ਬੁਲਟ ਮੋਟਰਸਾਈਕਲ ਡੱਕੇ, ਖਾਸ ਤੌਰ ਤੇ ਆਰਮੀ ਵਾਲੇ ਡੱਕਦੇ ਆ, ਦੋ ਦੋ ਲੱਖ ਦਾ ਬੁਲਟ, ਡੇਢ ਡੇਢ ਲੱਖ ਦਾ ਬੁਲਟ। ਫਿਰ ਜਦੋਂ ਜਾਂਦੇ ਰਿਸ਼ਤੇਦਾਰਾਂ 'ਚ ਤੇ ਇੱਕ ਨਿਆਣਾ ਅੱਗੇ, ਇੱਕ ਪਿੱਛੇ, ਇੱਕ ਬੈਗ ਅੱਗੇ, ਦੋ ਵਿੱਚ ਜੀ ਦਾ ਤੁਗ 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 ਕਰਦੇ ਪਤਾ ਹੀ ਨਹੀਂ ਲਈ ਜਾਂਦੇ। ਤੇ ਮੈਂ ਸੋਚੂ ਯਾਰ ਜਿੱਦੀ ਇਹ ਜਾਣਦੇ ਆ ਵੀ ਕੁਛ ਵੀ ਤਿਲਕ ਗਿਆ, ਵੱਜ ਗਿਆ ਤੇ ਚੌਂ 'ਚ ਖੈਰਤ ਨਹੀਂ ਹੈਗੀ ਇੱਕ ਦੇ ਦੀ, ਨਹੀਂ ਸਮਝਦੇ। ਫਿਰ ਇੱਥੇ ਇਹ ਸਮਝਾਈਦਾ ਵੀ ਵੀਰ ਮੇਰੇ ਆ, ਹੁਣ ਮੈਂ ਐਤਕੀ ਇਹਨਾਂ ਨੂੰ ਫੌਜੀਆਂ ਨੂੰ ਸਮਝਾ ਕੇ ਰਿਹਾ ਵੀ ਭਰਾਵੋ ਆ ਵੇਚੋ ਬੁਲਟ ਬਲਟ ਜੇ ਵੇਚੋ ਤੇ ਲੱਖ ਡੇਢ ਲੱਖ ਦੀ ਵਧੀਆ ਗੱਡੀ ਆ ਇਹਦੀ ਐਲਟੋ ਲਓ, ਨਜ਼ਾਰੇ ਨਾਲ ਸਾਰੇ ਵਧੀਆ ਫੈਮਿਲੀ ਵਧੀਆ ਜਾਇਆ ਕਰੋ, ਗਾਣੇ ਗੂਣੇ ਲਾ ਕੇ, ਏਸੀ ਗਰਮੀਆਂ 'ਚ ਏਸੀ, ਸਿਆਲ 'ਚ ਹੀਟਰ। ਹੂੰ ਇੱਕ ਇਹ ਬੁਲਟ ਜਿਹੜਾ ਤੁਹਾਨੂੰ ਮਹਿੰਗਾ ਬੜਾ ਕਰਤਾ, ਇਹ ਵੀ ਸ਼ੌਂਕ ਸੀ। ਹੁਣ ਹੋ ਸਕਦਾ ਇਹਦੇ ਵੀ ਵੀਰ ਦੇ ਆਪਣੇ ਦੇ ਰਾਜਵੀਰ ਜਵੰਦੇ ਦੇ ਸੱਜਣ ਮਿੱਤਰਾਂ ਨੇ ਮਹਿੰਗੇ ਮੋਟਰਸਾਈਕਲ ਫੜੇ ਹੋਣ, ਮੈਨੂੰ ਪੂਰਾ ਨਹੀਂ ਪਤਾ। ਐਕਸੀਡੈਂਟ ਕਹਿੰਦੇ ਮੋਟਰਸਾਈਕਲ ਦਾ ਹੀ ਹੋਇਆ ਵਾ ਵੀ ਕਿਤੇ ਘੁੰਮਣ ਜਾ ਰਹੇ ਸੀ ਸੱਜਣ ਮਿੱਤਰ ਸਾਰੇ ਹੀ, ਤੇ ਹੁਣ ਮਹਿੰਗੇ ਮੋਟਰਸਾਈਕਲ ਹੋਣਗੇ ਦੋ ਦੋ ਚਾਰ ਚਾਰ ਲੱਖ ਵਾਲੇ, ਮਹਿੰਗੇ ਵੀ ਹੋ ਸਕਦੇ ਆ, ਤੇ ਵੀ ਆਪਾਂ ਉਹ ਜਾਣਾ ਨਜ਼ਾਰੇ ਲੈਂਦੇ ਜਾਣਾ, ਪਤਾ ਨਹੀਂ। ਮੈਂ ਇਹਨਾਂ ਦਾ ਕਿਸ ਤਰ੍ਹਾਂ ਦਾ ਹਿਸਾਬ ਤਾਂ ਮੈਂ ਤਾਂ ਕਈਆਂ ਬੰਦਿਆਂ ਨੂੰ ਇੱਥੇ ਵੇਹਣਾ ਵਾਂ ਵੀ ਸਾਰਾ ਲੱਦੇ ਹੁੰਦੇ ਹੀ ਤੇ ਐਂ ਲੰਘਦੇ ਆ। ਉਹ ਇੱਥੇ ਬਾਹਰ ਵਾਲੇ ਕੰਮ ਕਈ ਰਾਂ ਇੱਥੇ ਲੱਭਦੇ, ਸਾਡੀਆਂ ਸੜਕਾਂ ਦਾ ਹਿਸਾਬ ਹੋ ਰਿਹਾ ਭਰਾਵੋ। ਤੇ ਜੇ ਮੈਂ ਤੇ ਵੇਹਣਾ ਵੀ ਇੱਥੇ ਡੇਢ ਡੇਢ ਸੌ ਸਪੀਡ ਤੇ ਐਂ ਜੋ ਲੰਘਦੇ ਆ ਨਾ ਲਾਗੋਂ ਦੇ ਸ਼ੂੰ ਕਰਦੇ, ਤੇ ਮੈਂ ਕਿਹਾ ਯਾਰ ਇਹ ਕੀ ਬੰਦਾ ਸੱਚੀ ਬੰਦਾ ਹੀ ਜਿਹੜਾ ਲੱਗਦੀ ਲੰਘਿਆ, ਕਈ ਨਾ ਇਸ ਤਰ੍ਹਾਂ ਮਹਿਸੂਸ ਵੀ ਹੁੰਦਾ ਵਾ। ਤੇ ਆਹ ਹੁਣ ਸਪਲੈਂਡਰ ਮੋਟਰਸਾਈਕਲ ਆ ਇਸ ਵੇਲੇ ਸਭ ਤੋਂ ਵੱਧ ਜਿਹੜਾ ਨਾ, ਜਿਸ ਤਰ੍ਹਾਂ ਹੁਣ ਮੇਰੇ ਮੁੰਡੇ ਨੇ ਅੱਠਵੀਂ ਵਾਲੇ ਨੇ ਸਪਲੈਂਡਰ ਰੱਖਿਆ, ਤੇ ਅੱਠਵੀਂ ਵਾਲੇ ਬੱਚਿਆਂ ਨੂੰ ਜਿੰਨਾ ਸਪਲੈਂਡਰ ਸਾਡੇ ਜਨਤਾ ਨੇ ਲੈ ਕੇ ਦਿੱਤੇ ਆ ਨਾ ਘਰਦਿਆਂ ਨੇ, ਮੈਂ ਤੇ ਉਹਨੂੰ ਅਜੇ ਸੜਕ ਤੇ ਵੀ ਨਹੀਂ ਕਰਨ ਚੜ੍ਹਨ ਦਾ ਆਰਡਰ ਦਿੱਤਾ ਤੇ ਲੋਕਾਂ ਨੇ ਆਰਡਰ ਦਿੱਤੇ ਆ ਵੀ ਸੜਕਾਂ ਸਕੂਲੇ ਜਾਓ ਸਪਲੈਂਡਰਾਂ ਤੇ। ਹੁਣ ਅੱਠਵੀਂ ਜਮਾਤ ਦਾ ਯਾਰ ਤੇਰਾਂ ਸਾਲ ਦਾ ਨਿਆਣਾ, ਚੌਦਾਂ ਸਾਲ ਦਾ ਨਿਆਣਾ, ਕੀ ਯਾਰ ਇਹਨੂੰ ਕੀ ਕੀ ਸਮਝ ਸੁਰ ਹੈਗੀ ਕੋਈ? ਆ ਤਰਨਤਾਰਨ ਵਾਲੀ ਸੜਕ ਤੇ ਕਿੰਨੇ ਮੋੜ ਆ ਤੇ ਮੁੰਡੇ ਸਟੰਟ ਕਰਦੇ ਜਾਣ ਅੱਗੇ, ਐ ਕਰਦੇ ਜਾਣ, ਵਾਹ ਪੰਜ ਸੱਤ ਰਲੇ। ਤੇ ਮੈਂ ਲਾਗੇ ਗੱਡੀ ਕਰਕੇ ਤੇ ਮਾਰ ਲੱਗਾ ਦਬਕਾ। ਮੈਂ ਮਾੜਾ ਵਿੱਚੋਂ ਗੱਡੀ ਤੇ ਕੀਤਾ ਵੀ ਰੋਕੋ ਮਾੜੇ ਜਿਹੇ, ਉਹ ਸ਼ੈਤਾਨੀਆਂ ਕਰਦੇ ਜਾਂਦੇ ਸੀ ਇੱਕ ਦੂਜੇ ਨਾਲ। ਉਹਨਾਂ ਮੈਨੂੰ ਕੋਈ ਪੁਲਿਸ ਵਾਲਾ ਸਮਝ ਲਿਆ, ਉਹਨਾਂ ਜਿਉਂ ਭਜਾਏ ਤੇ ਪਹਿਲਾਂ ਮੈਂ ਵੀ ਗੱਡੀ ਭਜਾਤੀ। ਫਿਰ ਮੈਂ ਡਰ ਗਿਆ, ਮੈਂ ਯਾਰ ਇਹਨਾਂ ਜਿਹੜੇ ਹਿਸਾਬ ਨਾਲ ਭਜਾਤੇ ਆ ਤੇ ਗੱਡੀ ਤੋਂ ਤੇ ਫੜੇ ਨਹੀਂ ਜਾਣਦਾ ਏ। ਮੁੜ ਕੇ ਨਾ ਉਹ ਰਸਤੇ 'ਚ ਬਾਬਾ ਸਿਧਾਣਾ ਤੋਂ ਆਉਂਦੀ ਆ ਸੜਕ ਤੇ, ਉਧਰ ਨੂੰ ਪਾਲੇ ਪਿੰਡਾਂ ਨੂੰ, ਤੇ ਮੈਂ ਜਾਣ ਦੇ ਦਫਾ ਕਰ ਇਹਨਾਂ ਨੂੰ। ਤੇ ਮੈਂ ਕਿਹਾ ਹੋਰ ਨਾ ਵੀ ਇਸ ਤਰ੍ਹਾਂ ਤੇ ਪਤਾ ਨਹੀਂ ਨਾ ਵੱਜਣਾ ਕਿ ਨਹੀਂ ਵੱਜਣਾ, ਤੇ ਆ ਇਸ ਚੱਕਰ 'ਚ ਭਾਵੇਂ ਵੱਜ ਜਾਣ। ਮਤਲਬ ਇੱਥੇ ਸਭ ਤੋਂ ਵੱਧ ਇੱਥੇ ਰੋਜ਼ ਹੀ ਵੱਜਦੇ ਜੇ ਸਪਲੈਂਡਰ ਵਾਲੇ, ਰੋਜ਼ ਹੀ। ਆ ਮੇਲਾ ਆਉਣਾ ਸਾਡੇ ਬਾਬੂੜਾ ਸਾਹਿਬ ਸੰਗਰਾਂਦ ਤੋਂ ਪਹਿਲਾਂ, ਆ ਰਾਤ ਨੂੰ ਆਜੋ ਵੇਖ ਲਓ ਕੀ ਬਣ ਡਿਆ ਇੱਥੇ। ਕੁੱਲ ਮਿਲਾ ਕੇ ਚਲਾਉਣੀਆਂ ਵੀ ਸਹੀ ਨਹੀਂ, ਸੜਕਾਂ ਤੇ ਅਵਾਰਾ ਡੰਗਰ ਵੀ ਹੈਗੇ, ਚੰਗੇ ਭਲੇ ਬੰਦੇ ਮੋਟਰਸਾਈਕਲ ਦੇ ਸਫ਼ਰ ਉਹਨਾਂ ਦੇ ਫੱਬਦੇ ਨਹੀਂ ਆ, ਬਣਦੇ ਵੀ ਨਹੀਂ ਗੇ, ਉਹ ਮੋਟਰਸਾਈਕਲਾਂ 'ਤੇ ਜਾਣ ਡਏ। ਕੀ ਲੋੜ ਸੀ ਹੁਣ? ਚਲੋ ਅਸੀਂ ਤੇ ਦੁੱਖ ਆ, ਬਹੁਤ ਦੁੱਖ ਹੈ ਯਾਰ, ਮੁੰਡਾ ਬਹੁਤ ਵਧੀਆ ਜਿਹਦਾ ਐਕਸੀਡੈਂਟ ਹੋਇਆ, ਪਰ ਲੋੜ ਨਹੀਂ ਗੱਡੀਆਂ ਜਾਂਦੇ। ਫਿਰ ਬਾਅਦ 'ਚ ਇਹ ਗੱਲਾਂ ਨਾ ਕਰਦਿਆ ਕਰੋ ਵੀ ਗੱਡੀਆਂ ਦੇ ਐਕਸੀਡੈਂਟ ਨਹੀਂ ਹੁੰਦੇ। ਨਹੀਂ, ਜਾਣ ਬੁੱਝ ਕੇ ਛਾਲ ਖੂਹ 'ਚ ਮਾਰਨੀ ਹੋਰ ਚੀਜ਼ ਹੁੰਦੀ ਆ ਤੇ ਅਚਾਨਕ ਡਿੱਗ ਪੈਣਾ ਕੋਈ ਗੱਲ ਹੋਰ ਹੁੰਦੀ ਆ। ਮੈਂ ਤੇ ਨਾ ਹੈਰਾਨ ਰਹਿ ਗਿਆ ਹਾਂ ਪਿੱਛੇ ਜੇ ਅਜਨਾਲੇ ਉੱਥੇ ਆਪਣੇ ਸਾਰੰਗ ਦੇ ਪਿੰਡ, ਮੇਰੇ ਹਿਸਾਬ ਨਾਲ ਉਹ ਸਭ ਤੋਂ ਤਗੜੀ ਇਲਾਕੇ ਦੀ ਸਾਮੀ ਨੇ, ਡੇਢ ਦੋ ਸੌ ਕਿੱਲਾ ਪੈਲੀ ਵੀ ਆ, ਸਰਦਾਰ ਬਲਦੇਵ ਸਿੰਘ ਸਿਰਸਾ ਤੇ ਭਾਈ ਅਨੂਪ ਸਿੰਘ ਤੇ ਸਰਪੰਚ ਕਾਲਾ ਚਾਚਾ। ਜਦੋਂ ਮੈਂ ਰਾਤ ਅਜਨਾਲੇ ਤੋਂ ਦਸ ਕਿਲੋਮੀਟਰ ਦਾ ਉੱਪਰਲਾ ਸਫ਼ਰ ਆ ਜਿਹੜਾ ਤੁਹਾਨੂੰ ਦੱਸਿਆ, ਉਹ ਦੱਸਦਾ ਹੁੰਦਾ ਜਿਹੜਾ ਪ੍ਰਜਾਤੀਆਂ ਵਾਲਾ, ਦਸ ਕਿਲੋਮੀਟਰ ਦਾ ਸਫ਼ਰ ਅਜਨਾਲੇ ਤੋਂ ਤੇ ਮੋਟਰਸਾਈਕਲ ਤੇ ਆਏ ਭਾਈ ਅਨੂਪ ਸਿੰਘ ਜੀ। ਤੇ ਮੈਂ ਪੁੱਛਿਆ ਮੋਟਰਸਾਈਕਲ ਤੇ? ਆਂਹਦੇ ਹਾਂ ਮੈਂ ਮੋਟਰਸਾਈਕਲ ਤੇ ਆਉਣਾ। ਪਰ ਮੈਨੂੰ ਬੜਾ ਅਜੀਬ ਲੱਗਾ। ਮੈਂ ਕਿਹਾ ਕੀ ਲੋੜ ਹੈ? ਪਹਿਲੀ ਦੀ ਗੱਲ ਇਹਨਾਂ ਨੂੰ ਚਾਹੀਦਾ ਇੱਕ ਗੱਡੀ ਦੇ ਨਾਲ ਡਰਾਈਵਰ, ਨਾਲ ਹਥਿਆਰ ਸੰਦ ਦੂਜਾ ਤੀਜਾ, ਕਿਉਂਕਿ ਉਹਨਾਂ ਦੀਆਂ ਲਾਗਤਬਾਜ਼ੀਆਂ ਬੜੀਆਂ, ਵੈਰ ਵਿਰੋਧ ਬੜਾ, ਤੇ ਤਾਂ ਵੀ ਮੋਟਰਸਾਈਕਲ ਤੇ। ਇੱਥੇ ਬੜੇ ਮੈਂ ਬੰਦੇ ਵੇਖਦਾ ਵਾਂ, ਬੜੇ ਬੜੇ ਅਮੀਰ ਬੰਦੇ ਮੋਟਰਸਾਈਕਲਾਂ ਤੇ ਜਾਂਦੇ ਫਿਰਦੇ।
ਠੀਕ ਆ, ਕੱਲ੍ਹ ਨੂੰ ਤੁਸੀਂ ਵੀ ਇਹ ਕਹਿ ਸਕਦੇ ਜੇ ਮੇਰੀ ਕਿਤੇ ਗੱਡੀ ਗੁੱਡੀ ਵੱਜ ਗਈ ਤੇ ਕਹਿਣਾ ਲੈ ਇਹ ਬੜਾ ਐਕਸੀਡੈਂਟ। ਪੰਦਰਾਂ ਸਾਲ ਹੋ ਗਏ ਆ, ਗੱਡੀ ਪਰਮਾਤਮਾ ਦੀ ਮਿਹਰ ਨਾਲ ਸੇਫ ਹੀ ਰਹੀ ਹੈ। ਠੀਕ ਹੈ, ਇੱਕ ਵਾਰੀ ਮੇਰੇ ਉੱਤੇ ਚੜ੍ਹ ਚੱਲਿਆ, ਟਰੱਕ ਹੀ ਚੜ੍ਹ ਚੱਲਿਆ। ਹੁਣ ਉਹ ਡਰਾਈਵਰ ਦਾ ਮੂੰਹ ਪਰਲੇ ਬੰਨੇ ਤੇ ਉਹਨੇ ਇੱਧਰ ਵੇਖਿਆ ਹੀ ਨਹੀਂ, ਮੇਰੀ ਇੱਧਰ ਗੱਡੀ ਖਲੋਤੀ ਤੇ ਉਹ ਟਰੱਕ ਹੀ ਉੱਤੇ ਚਾੜ੍ਹਦੇ ਲੱਗਾ। ਹੁਣ ਉਹਨੂੰ ਕੀ ਕਰ ਸਕਦੇ? ਚਲੋ ਸ਼ੁਕਰ ਹੈ ਮੇਰੇ ਉੱਤੇ ਟਾਇਰ ਆ ਕੇ ਖਲੋ ਗਿਆ, ਬਚਾਅ ਹੋ ਗਿਆ। ਉਹ ਤੇ ਘਟਨਾ ਮੈਂ ਤੁਹਾਨੂੰ ਦੱਸਦਾ ਵਾਂ, ਪਿਛਲੇ ਪੰਦਰਾਂ ਸਾਲਾਂ 'ਚ ਮੈਂ ਕਦੀ ਮੋਟਰਸਾਈਕਲ ਨਹੀਂ ਚਲਾਇਆ। ਤੇ ਇਹ ਕਰਕੇ ਵੀਰੋ ਆਹ ਸੜਕਾਂ ਦੇ ਐਕਸੀਡੈਂਟ ਵਾਲਾ ਬੜਾ ਮਾੜਾ ਸਿਸਟਮ ਚੱਲਣ ਡਿਆ ਜੇ। ਕੁਛ ਬਚੋ, ਕੁਛ ਬਚਾਅ ਵੀ ਕਰੋ, ਕੁਛ ਰਲ ਮਿਲ ਕੇ ਆ ਡੰਗਰਾਂ ਵੱਛਿਆਂ ਦਾ ਵੀ ਕੋਈ ਵੇਖੋ, ਆ ਗਊਆਂ ਗਾਵਾਂ ਦਾ ਜਿਹੜਾ ਅਵਾਰਾ ਫਿਰਨ ਡਏ ਆ, ਇਹਨਾਂ ਦਾ ਵੀ ਕਰੋ ਕੋਈ ਹਿਸਾਬ ਕਿਤਾਬ। ਸਭ ਤੋਂ ਵੱਡਾ ਤੇ ਐਕਸੀਡੈਂਟ ਇਹੋ ਹੀ ਕਰਨ ਡਏ ਆ। ਥੋੜ੍ਹੇ ਐਕਸੀਡੈਂਟ ਆ ਡੰਗਰਾਂ ਨਾਲ ਵੱਜ ਕੇ ਆਪਾਂ ਨੂੰ ਤੇ ਇੱਕ ਅੱਧਾ ਹੋਣਾ ਰਾਜਵੀਰ ਜਵੰਦੇ ਦਾ ਤੇ ਪੂਰੀ ਦੁਨੀਆ ਨੂੰ ਪਤਾ ਲੱਗ ਗਿਆ, ਤੇ ਜਿਹੜੇ ਡੇਲੀ ਵੱਜਣ ਡਏ ਆ, ਮਰਨ ਡਏ ਆ। ਆ ਮੈਂ ਹੀ ਕਈਆਂ ਨੂੰ ਸੜਕਾਂ ਤੋਂ ਚੁੱਕ ਕੇ ਖੜਿਆ ਘਰਾਂ 'ਚ, ਛੱਡ ਕੇ ਆਇਆ ਹੋਸਪਿਟਲਾਂ 'ਚ। ਤੇ ਰੋਜ਼ਾਨਾ ਹੀ ਵੇਖਦਾ ਮੈਂ ਜਦੋਂ ਜਾਂਦਾ ਰਾਹ ਦੇ ਵਿੱਚ ਉੱਥੇ ਇਕੱਠੇ ਹੋਏ ਹੁੰਦੇ ਆ। ਕਈ ਵਾਰ ਤੇ ਪਤਾ ਨਹੀਂ ਲੱਗਦਾ ਵੀ ਅੱਗੇ ਲੰਗਰ ਲੱਗਾ ਕਿ ਪਤਾ ਨਹੀਂ ਐਕਸੀਡੈਂਟ ਹੋਇਆ। ਤੇ ਆਹ ਗੱਲਬਾਤ ਆ। ਚਲੋ ਬਹੁਤ ਵਧੀਆ ਸਿੰਗਰ ਹੈ ਜੀ ਮੁੰਡਾ, ਬਹੁਤ ਘੈਂਟ ਆ ਰਾਜਵੀਰ ਜਵੰਦਾ, ਪਰਮਾਤਮਾ ਉਹਨੂੰ ਤੰਦਰੁਸਤੀ ਬਖਸ਼ੇ। ਸਤਿ ਸ਼੍ਰੀ ਅਕਾਲ ਜੀ।